ਅੱਗੇ ਵਧਾਂਗੇ, ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਪੰਜਾਬ ਦੀਆਂ ਵੱਖ-ਵੱਖ ਚਰਚਾਂ ਦੇ ਵਿੱਚ ਇਨਕਮ ਟੈਕਸ ਦੀ ਰੇਡ ਹੋ ਰਹੀ ਹੈ। ਦੱਸਦੇ ਕਿ ਜਲੰਧਰ ਦੇ ਪਿੰਡ ਤਾਜਪੁਰ, ਕਪੂਰਥਲਾ ਦੇ ਪਿੰਡ ਖੋਜੇਵਾਲਾ 'ਚ ਛਾਪੇਮਾਰੀ ਹੈ। ਇਨਕਮ ਟੈਕਸ ਵਿਭਾਗ ਦੀਆਂ ਟੀਮਾਂ ਵੱਖ-ਵੱਖ ਥਾਈਂ ਪਹੁੰਚੀਆਂ ਹੋਈਆਂ ਨੇ, ਰਿਕਾਰਡ ਖੰਗਾਲੇ ਜਾ ਰਹੇ ਨੇ। ਸਵੇਰੇ 6 ਵਜੇ ਤੋਂ ਹਾਲਾਂਕਿ ਇਹ ਰੇਡ ਚੱਲ ਰਹੀ ਹੈ। ਮੋਹਾਲੀ ਅਤੇ ਅੰਮ੍ਰਿਤਸਰ ਦੇ ਵਿੱਚ ਵੀ ਛਾਪੇਮਾਰੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਦੇ ਨੇੜੇ ਮੁੱਲਾਪੁਰ ਦੇ ਵਿੱਚ ਵੀ ਪਾਸਟਰ ਬਜਿੰਦਰ ਸਿੰਘ ਦੇ ਘਰ ਅਤੇ ਇਨਕਮ ਟੈਕਸ ਦੀ ਰੇਡ ਹੋ ਰਹੀ ਹੈ। ਸੋ ਉਹਨਾਂ ਦੇ ਘਰ ਤੇ ਵੀ ਦਬਿਸ਼ ਜੋ ਹੈ ਉਹ ਦਿੱਤੀ ਗਈ ਹੈ। ਸੋ ਸਵੇਰੇ 6 ਵਜੇ ਤੋਂ ਹੀ ਇਹ ਰੇਡ ਜੋ ਹੈ ਉਹ ਚੱਲ ਰਹੀ ਹੈ ਔਰ ਵੱਖ-ਵੱਖ ਤਸਵੀਰਾਂ ਜੋ ਨੇ ਉਹ ਸਾਹਮਣੇ ਆਈਆਂ ਨੇ। ਪੰਜਾਬ ਦੀਆਂ ਵੱਖ-ਵੱਖ ਚਰਚਾਂ ਦੇ ਵਿੱਚ ਇਨਕਮ ਟੈਕਸ ਦੀ ਛਾਪੇਮਾਰੀ, ਮੁੱਲਾਪੁਰ ਜੋ ਚੰਡੀਗੜ੍ਹ ਦੇ ਨੇੜੇ ਹੈ ਉੱਥੇ ਵੀ ਤਫਤੀਸ਼ ਜਾਰੀ ਹੈ। ਜਲੰਧਰ ਦੇ ਪਿੰਡ ਤਾਜਪੁਰ ਦੇ ਵਿੱਚ ਵੀ, ਕਪੂਰਥਲਾ ਦੇ ਖੋਜੇਵਾਲਾ ਦੇ ਵਿੱਚ ਵੀ ਛਾਪੇਮਾਰੀ ਚੱਲ ਰਹੀ ਹੈ। ਸੋ ਇਹ ਤਮਾਮ ਤਸਵੀਰਾਂ ਜੋ ਨੇ ਉਹ ਸਾਹਮਣੇ ਆਈਆਂ ਨੇ। ਇਨਕਮ ਟੈਕਸ ਵਿਭਾਗ ਦੀਆਂ ਟੀਮਾਂ ਜੁਟੀਆਂ ਨੇ, ਰਿਕਾਰਡ ਖੰਗਾਲੇ ਜਾ ਰਹੇ ਨੇ। ਪਤਰਸ ਮਸੀਹ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਸਿੱਧਾ ਰੁਖ ਕਰ ਲੈਂਦੇ ਹਾਂ। ਜੀ ਪਤਰਸ, ਲਗਾਤਾਰ ਅਸੀਂ ਤਸਵੀਰਾਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਵੱਖ-ਵੱਖ ਥਾਈਂ ਜੋ ਹੈ ਉਹ ਛਾਪੇਮਾਰੀਆਂ ਚੱਲ ਰਹੀਆਂ ਨੇ। ਹੁਣ ਚਰਚ ਦੇ ਬਾਹਰ ਸੁਰੱਖਿਆ ਪਹਿਰਾ ਵੀ ਹੋਰ ਤਗੜਾ ਕਰ ਦਿੱਤਾ ਗਿਆ ਹੈ। ਕੀ ਕੁਝ ਤਾਜ਼ਾ ਜਾਣਕਾਰੀ ਹੈ?
ਦੇਖੋ ਮਨਪ੍ਰੀਤ, ਸਵੇਰ ਤੋਂ ਇਨਕਮ ਟੈਕਸ ਦੀਆਂ ਟੀਮਾਂ ਵੱਖ-ਵੱਖ ਚਰਚਸ ਦੇ ਵਿੱਚ ਜਾ ਕੇ, ਵੱਖ-ਵੱਖ ਪਾਸਟਰਾਂ ਦੀ ਰਿਹਾਇਸ਼ ਤੇ ਜਾ ਕੇ ਰਿਕਾਰਡ ਖੰਗਾਲ ਰਹੀਆਂ ਨੇ। ਸਾਰਾ ਸਰਚ ਅਭਿਆਨ ਚਲਾਇਆ ਹੋਇਆ। ਔਰ ਜਿੱਥੋਂ ਤੱਕ ਸਿਕਿਉਰਿਟੀ ਦੀ ਗੱਲ ਹੈਗੀ ਹੈ, ਸਵੇਰ ਤੋਂ ਹੀ ਸਿਕਿਉਰਿਟੀ ਪੈਰਾ ਮਿਲਟਰੀ ਫੋਰਸਸ ਹੈਗੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਰੇਡ ਜਿਹੜੀ ਹੈ ਉਹ ਕੰਡਕਟ ਕੀਤੀ ਜਾ ਰਹੀ ਹੈ। ਔਰ ਇਸ ਵਕਤ ਵੀ ਜਿਹੜੀ ਰੇਡ ਹੈ ਉਹ ਨਿਰੰਤਰ ਚੱਲ ਰਹੀ ਹੈਗੀ ਹੈ। ਇਸ ਵਕਤ ਅਸੀਂ ਪਿੰਡ ਖੋਜੇਵਾਲਾ ਦੇ ਵਿੱਚ ਖੜੇ ਹਾਂ, ਜਿਹੜਾ ਜਿੱਥੇ ਚਰਚ ਹੈਗਾ ਪਾਸਟਰ ਹਰਪ੍ਰੀਤ ਸਿੰਘ ਦਿਓਲ ਹੋਰਾਂ ਦਾ, ਔਰ ਉਸ ਚਰਚ ਦੇ ਬਾਹਰ ਦੀਆਂ ਤਸਵੀਰਾਂ ਹੈਗੀਆਂ ਨੇ। ਇਸ ਚਰਚ ਦੇ ਅੰਦਰ ਵੀ ਇਨਕਮ ਟੈਕਸ ਦੀਆਂ ਜਿਹੜੀਆਂ ਟੀਮਸ ਨੇ ਉਹ ਮੌਜੂਦ ਹੈਗੀਆਂ ਨੇ, ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਔਰ ਜਿਹੜਾ ਪਾਸਟਰ ਹਰਪ੍ਰੀਤ ਦਿਓਲ ਹੋਰਾਂ ਦਾ ਘਰ ਹੈਗਾ, ਉਸ ਦੇ ਅੰਦਰ ਵੀ ਇਨਕਮ ਟੈਕਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਮੌਜੂਦ ਨੇ। ਤਾਂ ਸਵੇਰ ਤੋਂ ਲਗਾਤਾਰ ਰੇਡ ਜਿਹੜੀ ਆ ਚੱਲ ਰਹੀ ਹੈ। ਲਗਭਗ 8.5 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਜਦ ਦੀਆਂ ਟੀਮਸ ਲਗਾਤਾਰ ਲੱਗੀਆਂ ਹੋਈਆਂ ਨੇ। ਕੁਝ ਸਮਾਂ ਪਹਿਲਾਂ ਤਕਰੀਬਨ 3:30 ਵਜੇ ਕੁਝ ਜਿਹੜੇ ਆਫੀਸ਼ੀਅਲਸ ਹੈਗੇ ਨੇ ਉਹ ਇੱਥੋਂ ਰਵਾਨਾ ਵੀ ਹੋਏ ਨੇ, ਕੁਝ ਗੱਡੀਆਂ ਇੱਥੋਂ ਨਿਕਲੀਆਂ ਵੀ ਹੈਗੀਆਂ ਨੇ, ਪਰ ਰੇਡ ਜਿਹੜੀ ਹਾਲੇ ਨਿਰੰਤਰ ਜਾਰੀ ਹੈ। ਦੂਸਰੇ ਪਾਸੇ ਇਹ ਵੀ ਪਤਾ ਲੱਗਿਆ ਕਿ ਦੁਪਹਿਰੇ 1:30-2 ਵਜੇ ਦੇ ਕਰੀਬ ਤਾਜਪੁਰ ਤੋਂ ਵੀ ਕੁਝ ਟੀਮਾਂ ਜਿਹੜੀਆਂ ਨੇ ਉਹ ਰਵਾਨਾ ਹੋਈਆਂ ਨੇ, ਵਾਪਸ ਉੱਥੋਂ ਨਿਕਲੀਆਂ ਨੇ। ਤਾਂ ਪਰ ਹਾਲੇ ਜਿਹੜੀ ਰੇਡ ਹੈ ਉਹ ਖਤਮ ਨਹੀਂ ਹੋਈ, ਜਾਂ ਇਹ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ, ਜਿਹੜਾ ਸਰਚ ਹੈ, ਇਹ ਖਤਮ ਨਹੀਂ ਹੋਈ। ਲਗਾਤਾਰ ਪੜਤਾਲ ਕੀਤੀ ਜਾ ਰਹੀ ਹੈ। ਕੀ ਕੁਝ ਨਿਕਲਦਾ ਹੈ ਜਾਂ ਕੀ ਕੁਝ ਜਾਣਕਾਰੀ ਬਾਅਦ ਵਿੱਚ ਸਾਂਝੀ ਕੀਤੀ ਜਾਂਦੀ ਹੈ, ਜਾਂ ਜਿਹੜੀ ਚਰਚ ਦੀ ਮੈਨੇਜਮੈਂਟ ਕਮੇਟੀ ਹੈ ਉਹਦੇ ਵੱਲੋਂ ਬਾਅਦ ਵਿੱਚ ਕੀ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਪਰ ਹਾਲ ਦੀ ਘੜੀ ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਖੜਾ ਹਾਂ, ਸਵੇਰੇ ਤਕਰੀਬਨ ਤਕਰੀਬਨ 7, 7:30 ਵਜੇ ਤੋਂ ਲਗਾਤਾਰ ਟੀਮਸ ਲੱਗੀਆਂ ਹੋਈਆਂ ਨੇ ਔਰ ਇਨਵੈਸਟੀਗੇਸ਼ਨ ਕਹਿ ਲਈਏ ਜਾਂ ਜਿਹੜੀ ਸਰਚ ਅਭਿਆਨ ਲਗਾਤਾਰ ਚੱਲ ਰਿਹਾ ਔਰ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਚਰਚ ਦਾ ਜੋ ਰਿਕਾਰਡ ਹੈ ਜਾਂ ਜਿਹੜੇ ਇਨਕਮ ਟੈਕਸ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਨੇ, ਉਹਨਾਂ ਦੀ ਸਾਰੀ ਚੈਕਿੰਗ ਕੀਤੀ ਜਾ ਰਹੀ ਹੈ। ਜੀ।
ਬਿਲਕੁਲ ਬਿਲਕੁਲ, ਵੱਖ-ਵੱਖ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਪਤਰਸ, ਇੱਥੇ ਵੀ ਕਾਫੀ ਲਾਜ਼ਮੀ ਹੋ ਜਾਂਦਾ ਜਾਣਨਾ ਕਿ ਆਖਰ ਇੱਕ ਰਸਮੀ ਤੌਰ ਤੇ ਇਹ ਪੂਰੇ ਕਾਗਜ਼ਾਤ ਜੋ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਜਾਂ ਫਿਰ ਇਸ ਤੋਂ ਇਲਾਵਾ ਕੋਈ ਹੋਰ ਵੀ ਜਾਣਕਾਰੀ ਹੈ?
ਦੇਖੋ, ਹਰ ਤਰ੍ਹਾਂ ਦੀ ਨਾਲ ਜੋ ਪਤਾ ਲੱਗਿਆ ਕਿ ਇਨਕਮ ਟੈਕਸ ਦੇ ਅਧਿਕਾਰੀ ਹਰ ਤਰ੍ਹਾਂ ਦੇ ਨਾਲ ਪੜਤਾਲ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਫੰਡਸ ਆਉਂਦੇ ਨੇ, ਕੀ ਕੁਝ ਪ੍ਰਾਪਰਟੀਆਂ ਹੈਗੀਆਂ ਨੇ ਚਰਚ ਨਾਲ ਸੰਬੰਧਿਤ ਜਾਂ ਜਿਹੜੇ ਚਰਚਾਂ ਦੇ ਮੁਖੀ ਹੈਗੇ ਨੇ ਉਹਨਾਂ ਦੇ ਨਾਲ ਸੰਬੰਧਿਤ ਕੀ ਕੁਝ ਉਹਨਾਂ ਦੇ ਕੋਲੇ ਸੰਪਤੀਆਂ ਨੇ, ਸਾਰੀਆਂ ਜਾਣਕਾਰੀਆਂ ਇਕੱਤਰ ਕੀਤੀਆਂ ਜਾ ਰਹੀਆਂ ਨੇ। ਔਰ ਨਾਲ ਦੀ ਨਾਲ ਟੈਕਸੇਸ਼ਨ ਨੂੰ ਲੈ ਕੇ ਕਿ ਜੋ ਉਹ ਟੈਕਸ ਕਿੰਨਾ ਕੁ ਅਦਾ ਕਰਦੇ ਨੇ, ਤਮਾਮ ਜਿਹੜੀਆਂ ਜਾਣਕਾਰੀਆਂ ਜੋ ਵੀ ਫਾਰਮੈਲਿਟੀਜ਼ ਹੁੰਦੀਆਂ ਨੇ, ਉਹ ਸਾਰੀਆਂ ਲਗਾਤਾਰ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਔਰ ਖਾਸ ਗੱਲ ਇਹ ਹੈ ਕਿ ਸਖਤ ਸੁਰੱਖਿਆ ਦੇ ਘੇਰੇ ਦੇ ਵਿੱਚ ਜਿੱਥੇ ਜਿੱਥੇ ਚਰਚਸ ਹੈਗੇ ਨੇ ਜਾਂ ਜਿੱਥੇ ਜਿੱਥੇ ਰੈਜ਼ੀਡੈਂਸ ਹੈਗੇ ਨੇ ਪਾਸਟਰਸ ਦੇ, ਉਸ ਦੇ ਆਲੇ ਦੁਆਲੇ ਸਖਤ ਸੁਰੱਖਿਆ ਦਾ ਘੇਰਾ ਬਣਾ ਕੇ ਪੂਰੀ ਤਰ੍ਹਾਂ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੇ ਨਾਲ ਕਈ ਵਾਰੀ ਹੁੰਦਾ ਕਿ ਜਦੋਂ ਕਿਸੇ ਧਾਰਮਿਕ ਸਥਾਨ ਦੇ ਉੱਤੇ ਜਾਂ ਕਿਸੇ ਧਾਰਮਿਕ ਆਗੂ ਤੱਕ ਅਜਿਹੀਆਂ ਟੀਮਾਂ ਪਹੁੰਚਦੀਆਂ ਨੇ ਤਾਂ ਕਈ ਵਾਰੀ ਮਾਹੌਲ ਤਣਾਅਪੂਰਨ ਹੁੰਦਾ ਨਜ਼ਰ ਆਉਂਦਾ। ਪਰ ਦੂਸਰੇ ਪਾਸੇ ਜਿਹੜੇ ਚਰਚਸ ਦੇ ਪ੍ਰਬੰਧਕ ਹੈਗੇ ਨੇ, ਉਹਨਾਂ ਦੇ ਨਾਲ ਸਵੇਰ ਦੇ ਵੇਲੇ ਅਸੀਂ ਗੱਲ ਕੀਤੀ ਸੀ ਤਾਂ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਆਖਿਆ ਜਾ ਰਿਹਾ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਸਹਿਯੋਗ ਦੇ ਰਹੇ ਹਾਂ ਟੀਮਾਂ ਨੂੰ, ਜੋ ਵੀ ਰਿਕਾਰਡ ਮੰਗਿਆ ਜਾ ਰਿਹਾ ਅਸੀਂ ਮੁਹੱਈਆ ਕਰਵਾ ਰਹੇ ਹਾਂ। ਕੁਝ ਸਮਾਂ ਪਹਿਲਾਂ ਇੱਥੋਂ ਵੀ ਕੁਝ ਜਿਹੜੀਆਂ ਚੀਜ਼ਾਂ ਸਨ, ਚਾਹੇ ਜਿਸ ਤਰੀਕੇ ਨਾਲ ਕੁਝ ਕੰਪਿਊਟਰ ਸਨ, ਉਹ ਵੀ ਟੀਮ ਦੇ ਵੱਲੋਂ ਜਾਂਚੇ ਜਾ ਰਹੇ ਨੇ। ਜੋ ਸਾਨੂੰ ਪਤਾ ਲੱਗਿਆ, ਕੁਝ ਦਸਤਾਵੇਜ਼ ਸਨ, ਕੁਝ ਅਜਿਹੀ ਮਸ਼ੀਨਰੀ ਸੀ ਜਿਹੜੀ ਚਰਚ ਤੋਂ ਲੈ ਕੇ ਘਰ ਵੱਲ ਨੂੰ ਲੈ ਕੇ ਗਏ ਨੇ। ਤਮਾਮ ਜਿਹੜੀਆਂ ਇਨਵੈਸਟੀਗੇਸ਼ਨਸ ਹੈਗੀਆਂ ਨੇ ਕੀਤੀਆਂ ਜਾ ਰਹੀਆਂ ਨੇ, ਪਰ ਨਿਕਲਦਾ ਕੀ ਹੈ ਉਸ ਦੇ ਵਿੱਚੋਂ ਜਾਂ ਕੀ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਉਹ ਹਾਲੇ ਭਵਿੱਖ ਦੀ ਗੋਦ ਦੇ ਵਿੱਚ ਹੈਗਾ। ਪਰ ਹਾਲ ਦੀ ਘੜੀ ਇੰਨਾ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਸਵੇਰੇ 7:30 ਵਜੇ ਤੋਂ ਲਗਾਤਾਰ ਜਿਹੜੀ ਰੇਡ ਹੈ ਜਾਂ ਇਸ ਨੂੰ ਸਰਚ ਕਹਿ ਲਈਏ ਜਾਂ ਇਨਵੈਸਟੀਗੇਸ਼ਨ ਹੈ, ਇਨਕਮ ਟੈਕਸ ਦੇ ਅਧਿਕਾਰੀਆਂ ਦੇ ਵੱਲੋਂ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਜੀ, ਸ਼ੁਕਰੀਆ ਪਤਰਸ ਤਮਾਮ ਜਾਣਕਾਰੀ। ਸੋ ਬਿਲਕੁਲ।
ਪਿਛਲੇ ਲਗਭਗ 1 ਸਾਲ ਤੋਂ ਈਸਾਈ ਭਾਈਚਾਰੇ ਨੂੰ ਧਰਮ ਪਰਿਵਰਤਨ ਦੇ ਨਾਂ ਦੇ ਉੱਤੇ, ਅੰਧ ਵਿਸ਼ਵਾਸ ਫੈਲਾਉਣ ਦੇ ਨਾਂ ਦੇ ਉੱਤੇ ਈਸਾਈ ਭਾਈਚਾਰਾ, ਉਹਦੇ ਪਾਸਟਰਾਂ ਨੂੰ, ਉਹਦੇ ਧਾਰਮਿਕ ਆਗੂਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਸੇ ਮੁੱਦੇ ਨੂੰ ਲੈ ਕੇ ਅੱਜ ਸੈਂਟਰ ਗੌਰਮੈਂਟ ਵੱਲੋਂ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਖਾਤਰ, ਮਸੀਹ ਭਾਈਚਾਰੇ ਉੱਤੇ ਆਪਣਾ ਪ੍ਰਭਾਵ ਪਾਉਣ ਦੇ ਲਈ ਪੰਜਾਬ ਦੇ ਨਾਮੀ ਚਰਚਾਂ ਦੇ ਉੱਤੇ ਇਹਨਾਂ ਨੇ ਰੇਡਾਂ ਕੀਤੀਆਂ ਵਾ, ਜਦ ਕਿ ਧਾਰਮਿਕ ਸਥਾਨ ਜਿੰਨੇ ਵੀ ਆ, ਸਾਰਿਆਂ ਦੇ ਕੋਲ ਟਰਸਟ ਹੁੰਦੇ ਨੇ, ਸੁਸਾਇਟੀਆਂ ਹੁੰਦੀਆਂ ਵਾ, ਉਹਨਾਂ ਕੋਲ ਟੈਕਸ ਰਿਬੇਟ ਦੀ ਸਿਸਟਮ ਹੁੰਦਾ ਆ। ਔਰ ਇਹ ਸਾਰਾ ਕੁਛ ਸੋਚੀ ਸਮਝੀ ਸਾਜ਼ਿਸ਼ ਤੇ ਸਿਆਸਤ ਤੋਂ ਪ੍ਰੇਰਿਤ ਹੈ ਅੱਜ ਦਾ ਜਿੰਨਾ ਵੀ ਰੇਡ ਹੋਈ ਆ। ਔਰ ਮੈਂ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਮੈਂ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਸ਼ ਨੂੰ ਤੁਸੀਂ ਚਲਾ ਰਹੇ ਹੋ ਔਰ ਇੱਕ ਧਰਮ ਨੂੰ ਦਬਾਉਣਾ ਉਹ ਤੁਹਾਡੇ ਲਈ ਇਹ ਸਹੀ ਨਹੀਂ ਹੈ।
ਉਧਰ ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਵਿਜੀਲੈਂਸ ਦੀ ਰਡਾਰ ਤੇ ਨੇ। ਜੀ ਹਾਂ, ਸੋਨੀ ਦੇ ਅੰਮ੍ਰਿਤਸਰ ਦੇ ਵਿੱਚ ਸਥਿਤ ਹੋਟਲ ਦੇ ਵਿੱਚ ਵਿਜੀਲੈਂਸ ਦੀ ਟੀਮ ਪਹੁੰਚੀ ਹੈ ਤੇ ਹੋਟਲ ਸਰੋਵਰ ਪੋਰਟੀਕੋ ਦੀ ਟੀਮ ਖਾਸ ਤੌਰ ਤੇ ਪੈਮਾਇਸ਼ ਕਰ ਰਹੀ ਹੈ। ਖਾਸ ਤੌਰ ਤੇ ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਸੋਨੀ ਦੀ ਚੱਲ ਅਤੇ ਅਚਲ ਜਾਇਦਾਦ ਦੀ ਜਾਂਚ ਕੀਤੀ ਜਾ ਰਹੀ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਇਲਜ਼ਾਮਾਂ ਦਾ ਉਹ ਪਹਿਲਾਂ ਹੀ ਸਾਹਮਣਾ ਕਰ ਰਹੇ ਨੇ। ਸੋ ਅਜਿਹੇ ਦੇ ਵਿੱਚ ਓਪੀ ਸੋਨੀ ਦੇ ਅੰਮ੍ਰਿਤਸਰ ਦੇ ਵਿੱਚ ਸਥਿਤ ਹੋਟਲ ਦੇ ਵਿੱਚ ਵੀ ਵਿਜੀਲੈਂਸ ਦੀ ਟੀਮ ਪਹੁੰਚੀ ਹੈ। ਹੋਟਲ ਸਰੋਵਰ ਪੋਰਟੀਕੋ ਦੀ ਟੀਮ ਜੋ ਹੈ ਉਹ ਪੈਮਾਇਸ਼ ਕਰ ਰਹੀ ਹੈ। ਕੁੱਲ ਮਿਲਾ ਕੇ ਜਿਸ ਹਿਸਾਬ ਦੇ ਨਾਲ ਉਹਨਾਂ ਤੇ ਇਲਜ਼ਾਮ ਨੇ, ਸੋ ਇਸੇ ਨੂੰ ਲੈ ਕੇ ਤਮਾਮ ਕਾਗਜ਼ਾਤ ਜੋ ਨੇ ਉਹ ਖੰਗਾਲੇ ਜਾ ਰਹੇ ਨੇ। ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਵਿਜੀਲੈਂਸ ਦੀ ਰਡਾਰ ਤੇ ਨੇ। ਵਿਜੀਲੈਂਸ ਦੀ ਟੀਮ ਜੋ ਹੈ ਉਹਨਾਂ ਦੇ ਅੰਮ੍ਰਿਤਸਰ ਦੇ ਵਿੱਚ ਸਥਿਤ ਹੋਟਲ ਦੇ ਵਿੱਚ ਪਹੁੰਚੀ, ਜਿੱਥੇ ਕਿ ਤਮਾਮ ਰਿਕਾਰਡ ਜੋ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਸੋ ਇਹ ਤਸਵੀਰਾਂ ਵੀ ਤੁਸੀਂ ਦੇਖ ਪਾ ਰਹੇ ਹੋ, ਹੋਟਲ ਸਰੋਵਰ ਪੋਰਟੀਕੋ ਦੀ ਇਹ ਤਸਵੀਰ ਹੈ। ਖਾਸ ਤੌਰ ਤੇ ਉਹਨਾਂ ਦੀ ਚਲ ਅਚਲ ਜਾਇਦਾਦ ਦੀ ਜਾਂਚ ਕੀਤੀ ਜਾ ਰਹੀ ਹੈ।
ਓਮ ਪ੍ਰਕਾਸ਼ ਸੋਨੀ ਜੀ ਆ, ਸਾਬਕਾ ਮੁੱਖ ਮੰਤਰੀ, ਉਪ ਮੁੱਖ ਮੰਤਰੀ। ਇਹਨਾਂ ਦੀ ਜਾਇਦਾਦ ਜਿਹੜੀ ਆ, ਇਹਦੀ ਆਮਦਨ ਤੋਂ ਵੱਧ ਪ੍ਰਾਪਰਟੀ ਸੰਬੰਧੀ ਇਹਨਾਂ ਦੀ ਇਨਕੁਆਇਰੀ ਖੁੱਲੀ ਆ ਵਿਜੀਲੈਂਸ। ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਆ ਚੰਡੀਗੜ੍ਹ ਤੋਂ ਆਈ ਆ ਅਸੈਸਮੈਂਟ ਕਰਨ ਵਾਸਤੇ ਟੈਕਨੀਕਲ ਟੀਮ, ਤੇ ਹੋਟਲ ਦੀ ਅਸੈਸਮੈਂਟ ਕਰ ਰਹੇ ਆ।
ਸਰ, ਹੁਣ ਤੱਕ ਕੀ ਨਜ਼ਰ ਆਇਆ ਜੀ ਸਾਰਾ?
ਨਹੀਂ, ਇਹ ਤੇ ਅਜੇ ਜਿਹੜਾ ਇਨਵੈਸਟੀਗੇਸ਼ਨ ਦਾ ਵਿਸ਼ਾ।